ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ। ਸੱਜਣੋ, ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਆ ਐਡਰੈਸ, ਇੱਕ ਵਾਰੀ ਸੱਜਣੋ ਨੋਟ ਕਰ ਲਿਓ। ਪਿੰਡ ਕਰੀਮ ਭੂਰਾ ਤੇ ਜ਼ਿਲ੍ਹੇ ਦੀ ਗੱਲ ਕਰੀਏ ਤਾਂ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਤੇ ਸੱਜਣੋ ਤਹਿਸੀਲ ਆ ਗਈ ਪੱਟੀ, ਤੇ ਨੇੜੇ ਆ ਗਿਆ ਸੱਜਣੋ ਖੇਮਕਰਨ ਸ਼ਹਿਰ ਵੀਰ ਹਰਾਂ ਨੂੰ ਛੇ ਸੱਤ ਕਿਲੋਮੀਟਰ ਦੀ ਦੂਰੀ ਤੇ। ਘਰੇਲੂ ਪਸ਼ੂ ਆ ਸੱਜਣੋ, ਬਾਈ ਹਰਾਂ ਦੇ ਘਰੇ ਹੀ ਪਸ਼ੂ ਰੱਖੇ ਹੋਏ ਆ। ਇੱਕ ਮੱਝ ਫੋਰ ਸੇਲ ਵਿਕਾਊ ਆ ਤੇ ਇੱਕ ਸੱਜਣੋ ਇਹ ਗਾਂ ਫੋਰ ਸੇਲ ਵਿਕਾਊ ਆ, ਹਜੇ ਦਸ ਬਾਰਾਂ ਦਿਨ ਦੀ ਕੱਚੀ ਆ। ਕਿਹੜਾ ਸੂਆ, ਕਿੰਨਾ ਦੁੱਧ ਬਾਅਦ ਮੱਝ ਥੱਲੇ, ਸਾਰੀ ਗੱਲਬਾਤ ਮਾਲਕ ਨਾਲ ਕਰਾਂਗੇ। ਜੁੜੇ ਰਹੋ ਐਂਡ ਤੱਕ, ਤੁਹਾਡਾ ਧੰਨਵਾਦ ਤੇ ਕਰਕੇ ਤਸੱਲੀ ਤੇ ਕਰਿਓ ਖਰੀਦਦਾਰੀ। ਸੱਜਣੋ ਚੰਗਾ ਦੁੱਧ ਆ ਮੈਂ ਥੱਲੇ, ਥੋੜੀ ਕੈਮਰੇ ਤੋਂ ਭਾਵਾਂ ਡਰੇ, ਤੇ ਬਾਕੀ ਗੱਲਬਾਤ ਕਰਦੇ ਆਪਾਂ ਮਾਲਕ ਨਾਲ। ਵੀਰ ਜੀ ਸਤਿ ਸ਼੍ਰੀ ਅਕਾਲ, ਹੋਰ ਸੁਣਾ ਮੇਰਾ ਭਰਾ, ਚੜ੍ਹਦੀ ਕਲਾ ਨਾ?
ਸਤਿ ਸ਼੍ਰੀ ਅਕਾਲ ਵੀਰ ਜੀ। ਵਧੀਆ ਵਧੀਆ ਵਧੀਆ, ਚੜ੍ਹਦੀ ਕਲਾ, ਚੜ੍ਹਦੀ ਕਲਾ।
ਪਿੰਡ ਕਿਹੜਾ ਵੀਰ ਦਾ?
ਪਿੰਡ ਪੂਰਾ ਕਰੀਮਪੁਰਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਤੇ
ਫੋਨ ਫੋਨ ਨੰਬਰ ਹੈਗਾ ਸਤਾਨਵੇਂ ਅੱਠ ਸੋਲਾਂ ਬਾਨਵੇਂ ਤਿੰਨ ਸੌ ਪੰਜ, ਇੱਕ ਹੈਗਾ ਅਠਾਸੀ ਸੱਤ ਉਨੱਤੀ ਚੁਹੱਤਰ ਚਾਰ ਅਠੱਤੀ।
ਠੀਕ ਆ, ਤੇ ਇਹ ਆਪਣੇ ਪਸ਼ੂ ਘਰ ਦੇ ਹੀ ਆ ਨਾ?
ਹਾਂਜੀ, ਘਰ ਦੇ ਹੀ ਵੀਰ, ਮਜਬੂਰੀ ਤੌਰ ਵੇਚਣ ਦਾ ਆ।
ਅੱਛਾ ਠੀਕ ਆ, ਮਜਬੂਰੀ ਕਰਕੇ ਹੀ ਵੇਚਦੇ ਆ ਵੀ ਉਵੇਂ ਘਰ ਦੇ ਘਰੇਲੂ ਪਸ਼ੂ ਹੀ ਆਪਣੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਮੈਂ ਆਪਣੀ ਕਿਹੜਾ ਸੂਆ ਵੀਰੇ?
ਦੂਜਾ ਸੂਆ ਸੂਈ ਵੀਰ ਮੱਝ।
ਆਪਣੇ ਘਰੇ ਹੀ ਦੂਜਾ ਸੂਆ ਸੂਈ ਆ, ਸੱਤ ਅੱਠ ਦਿਨ ਦੀ ਸੂਈ ਆ।
ਹਾਂਜੀ, ਘਰੇ ਹੀ। ਹਾਂਜੀ, ਸੱਤ ਕੁ ਦਿਨ ਦੀ ਸੂਈ ਆ। ਹਾਂਜੀ, ਆਓ ਬੱਚਾ ਮਗਰ।
ਬੱਚਾ ਕੱਟਾ ਆ ਗਿਆ ਮਗਰ ਹਨਾ, ਕੱਟਾ ਬਹੁਤ ਟੌਪ ਦਾ ਆ ਗਿਆ ਹਨਾ।
ਹਾਂ, ਆਹ ਨੀਲੀ ਦਾ ਕੱਟਾ ਮਗਰ। ਹਾਂਜੀ ਹਾਂਜੀ।
ਤੇ ਵੀਰੇ ਕਿਹੜੀ ਲਾਈਨ ਦੀ, ਜਿਵੇਂ ਤੁਹਾਡੇ ਇੱਧਰ ਅਸਲ ਭੂਰਿਆਂ ਦੀ ਲਾਈਨ ਬਹੁਤ ਮਸ਼ਹੂਰ ਆ
ਹਾਂ, ਨੀਲੀ ਦਾ, ਨੀਲੀ ਰਾਵੀ ਚ ਆਉਂਦੀ ਏ।
ਹਨਾ, ਚੰਗਾ ਦੁੱਧ ਦਿੰਦੀਆਂ ਮਈਆਂ ਇਹ।
ਹਾਂਜੀ ਹਾਂਜੀ, ਚੰਗਾ। ਪਹਿਲੇ ਸੂਏ ਚੌਦਾਂ ਲੀਟਰ ਦੁੱਧ ਦਿੰਦੀ ਰਹੀ ਮੱਝ।
ਇਹ ਪਲੂਨ ਨਹੀਂ ਚੌਦਾਂ ਲੀਟਰ ਦਿੱਤਾ।
ਹਾਂਜੀ, ਪਲੂਨ ਨਹੀਂ। ਹਾਂਜੀ, ਹੁਣ ਦੂਜੇ ਸੂਏ ਸੂਣੀ ਸੂਈ ਆ।
ਦੂਜੇ ਸੂਏ ਸੂਈ, ਹਫਤੇ ਦੀ ਸੂਈ ਥੱਲੇ ਕਿੰਨਾ ਦੁੱਧ ਆ ਬਾਈ?
ਗਿਆਰਾਂ ਬਾਰਾਂ ਕਿਲੋ ਦੁੱਧ ਠੰਡਾ।
ਗਿਆਰਾਂ ਬਾਰਾਂ ਕਿਲੋ ਦੁੱਧ ਦੇ ਦੂ, ਪੰਦਰਾਂ ਕਿਲੋ ਦੁੱਧ ਬੜੇ ਆਰਾਮ ਨਾਲ।
ਹਾਂਜੀ ਹਾਂਜੀ, ਦੁੱਧ ਦੇ ਦੂਗੀ ਬੜੇ ਆਰਾਮ ਨਾਲ।
ਠੀਕ ਹੈ ਵੀਰੇ, ਠੀਕ ਹੈ।
ਹਾਂਜੀ, ਪੱਠੇ ਪੁੱਠੇ ਮੁੱਕੇ ਨਹੀਂ ਤੇ ਦੁੱਧ ਇਹਨੇ ਕਰ ਹੀ ਹੋਣਾ ਪੰਦਰਾਂ ਲੀਟਰ।
ਹੋਣੀ ਤੇ
ਹਾਂਜੀ, ਪੱਠੇ ਪੁੱਠੇ ਨਹੀਂ ਹੈਗੇ, ਤੂੜੀ ਤਾੜੀ ਤੁਹਾਨੂੰ ਪਤਾ ਫਿਰ।
ਹਾਂ ਪੱਠੇ ਮੁੱਕੇ ਆ ਹਨਾ।
ਹਾਂਜੀ।
ਤੇ ਖੋਲ ਕੇ ਤੋਰੀ ਮਾੜੀ ਜੀ, ਤੋਰ ਕਰਾਈਏ ਚੈੱਕ। ਲਓ ਵੀ ਸੱਜਣੋ, ਇਸ ਲਾਈਨ ਦੀਆਂ ਬਹੁਤ ਟੌਪ ਦੀਆਂ ਮਈਆਂ ਮਸ਼ਹੂਰ ਆ ਆਸਲ ਭੂਰੇ, ਤੇ ਥੋੜੀ ਡਰਦੀ ਆ ਸੱਜਣੋ। ਸੱਜਣੋ ਤੋਰ ਕਰ ਲਓ ਚੈੱਕ, ਥੋੜੀ ਡਰਦੀ ਆ, ਬਾਕੀ ਮੈਂ ਨੇੜ ਤੋਂ ਜਿੰਨੀ ਕੁ ਹੋ ਸਕੀ ਤੁਹਾਡੀ ਤਸੱਲੀ ਕਰਾਉਂਗਾ। ਲੇਵਾ ਭਾਂਡਾ ਸਾਫ਼ ਆ, ਇੱਕ ਨੋਟ ਕਰ ਲਿਓ, ਚਵਾਈ ਰੋਕੀ ਹੋਈ ਹੈ ਇਹਦੀ, ਮੈਂ ਦੀ ਹਜੇ ਚਵਾਈ ਹੋਣੀ ਆ, ਉਸ ਹਿਸਾਬ ਨਾਲ ਗੈਸ ਲਾ ਲਿਓ ਇਹਦੇ ਲੇਵੇ ਦਾ, ਤੁਹਾਨੂੰ ਚਵਾਈ ਵੀ ਇਹਦੀ ਜਿੰਨੀ ਕੁ ਹੋ ਸਕੀ ਚੈੱਕ ਕਰਾਵਾਂਗੇ। ਬਾਕੀ ਯਾਰ ਸੱਜਣੋ ਇਸ ਏਰੀਏ ਦੀਆਂ ਨਾ ਮੱਝਾਂ ਦੁੱਧ ਨੂੰ ਕਰਮ ਵਾਲੀਆਂ ਬਹੁਤ ਹੀ ਖਰੀਆਂ।
ਜਿਵੇਂ ਕਹਿ ਦਈਏ ਨਾ, ਨਾਂ ਚੱਲਦਾ ਅਸਲ ਪੂਰਿਆਂ ਦਾ, ਉਹ ਗੱਲ।
ਇਹ ਬੱਚੇ ਬਾਲ
ਹਾਂ ਹਾਂ, ਛੱਡ ਦੇ ਵੀਰੇ ਬੱਚਾ। ਇਹ ਕੱਟਾ ਮਾਲੀ ਦਾ ਕਿ ਟੀਕੇ ਦਾ ਵੀਰੇ?
ਨਹੀਂ, ਮਾਲੀ ਦਾ ਹੀ ਆ।
ਮਾਲੀ ਦਾ।
ਹਾਂਜੀ
ਚੰਗੇ ਮਾਲੀ ਤੁਹਾਡੇ ਇੱਧਰ ਨੀਲੀ ਦੇ ਹਨਾ।
ਹਾਂਜੀ, ਚੰਗੇ ਮਾਲੀ ਦਾ।
ਲੋ ਵੀ ਸੱਜਣੋ, ਉਹ ਸਮਾ ਜਿਹੜਾ ਨਾ ਕਰਮ ਵਾਲੀ ਨੇ ਕਰ ਲਿਆ ਤੇ ਐਨ ਕਿੱਲੇ ਠੋਕ ਗਈ ਆ। ਤੇ ਤੁਹਾਨੂੰ ਮੈਂ ਧਾਰਾਂ ਚੈੱਕ ਕਰਾਉਣਾ। ਮਗਰ ਲਿਆਂਦੀਆਂ ਵੀ ਮਾਰਦੀ ਵੀਰੇ। ਚੋਣ ਤਾਂ ਬਹੁਤ ਚੰਗਾ ਯਾਰ, ਹਨਾ?
ਹਾਂਜੀ ਵੀਰ ਜੀ, ਚੌਂਕ ਚੰਗੀ ਮੋਗਾ ਹੀ ਆ ਗਈ ਕਰਮਾਂ ਵਾਲੀ।
ਹਾਂ ਠੀਕ ਆ। ਆ ਜਿੰਨੀ ਕੁ ਲੇਟ ਹੋਈ ਉਹਨਾਂ ਵੱਧ ਵੀ ਕੱਢਿਆ ਹਨਾ। ਬਾਲਟੀ 'ਚ ਕਿੰਨਾ ਦੁੱਧ ਪੈ ਜਾਂਦਾ ਉਹ?
ਦਸ ਲੀਟਰ ਦੁੱਧ ਪੈ ਜਾਂਦਾ ਬਾਲਟੀ।
ਠੀਕ।
ਹਾਂਜੀ,
ਤੇ ਇਹਦਾ ਵੀਰੇ ਰੇਟ ਕੀ ਰਹੂਗਾ ਇਸ ਮੈਂ ਦਾ?
ਰੇਟ ਤਾਂ ਇੱਕ ਪੰਦਰਾਂ ਮੰਗਦੇ ਆ, ਲੈ ਲੈ ਕਰਕੇ ਇੱਕ ਦਸ ਦੀ ਦੇ ਦਾਂਗੇ ਵੀਰ ਜੀ,
ਹੂੰ ਨਹੀਂ ਕਰ ਦਈਏ, ਮੈਂ ਮੰਨ ਲਾ ਪਤਲੀ ਆ ਥੋੜੀ ਜਿਹੀ ਯਾਰ।
ਇੱਕ ਅੱਠ ਦੀ ਦੇ ਦਾਂਗੇ, ਇੱਕ ਅੱਠ ਦੀ ਦੇ ਦਾਂਗੇ।
ਹੈਂ,
ਹੋਰ ਵੀਰ ਮਾਨ ਵੀਰ ਦਾ ਮਾਨ ਤਾਨ ਕਰਦਾ ਜਿਹੜਾ ਆਊਗਾ।
ਹੋਰ ਵੀ ਠੀਕ ਹੈ, ਠੀਕ ਹੈ, ਠੀਕ। ਤੇ ਆ ਗਾਂ ਦੀ ਕੀ ਡਿਟੇਲ ਆ?
ਗਾਂ ਵੀਰ ਤੀਜਾ ਸੂਆ, ਚੌਥਾ ਸੂਆ ਸੂਣਾ ਗਾਂ ਨੇ, ਤੀਜਾ ਆਪਣੇ ਘਰੇ ਸੂਈ।
ਚੌ ਚੌਥਾ ਸੂਣਾ, ਤੀਜਾ ਆਪਣੇ ਘਰੇ ਸੂਈ ਆ।
ਹਾਂਜੀ ਹਾਂਜੀ, ਤੇ ਇਹਦੇ ਅਠਾਰਾਂ ਜੂਨ ਨੂੰ ਦਿਨ ਪੂਰੇ ਆ।
ਠੀਕ ਆ। ਹਜੇ ਬਾਰਾਂ ਦਿਨ ਪਏ ਆ।
ਹਾਂਜੀ, ਬਾਰਾਂ ਦਿਨ ਪਏ ਆ। ਬਹੁਤ ਬਣਦੀ ਥੱਲਿਓਂ,
ਠੀਕ ਆ, ਠੀਕ ਆ। ਦੁੱਧ ਕਿੰਨਾ ਚੋਂਦਾ ਰਿਹਾ ਬਈ?
ਦੁੱਧ ਦੇ ਥੱਲੇ ਤੇਈ ਚੌਵੀ ਲੀਟਰ ਦੁੱਧ ਆਸਾਨੀ ਨਾਲ ਦਿੰਦੀ ਹੈ। ਸੂੰਦੀ ਵੀ ਹਾਰੇ ਦੀ ਗਰਮੀ 'ਚ ਹੀ ਆ ਕਰਮਾਂ ਵਾਲੀ।
ਤੇ ਅੱਛਾ,
ਹਾਂਜੀ, ਬਹੁਤ ਬਣਦੀ ਥੱਲਿਓਂ। ਜੋ ਲਾਗੇ ਜਾਈ ਨੇ ਇੱਕ ਵਾਰੀ ਲਾ ਲੈਣਾ ਦੁੱਧ, ਇੱਕ ਵਾਰੀ ਸੂ ਪੈਣਾ ਨੇ ਲਾ ਕੇ।
ਠੀਕ ਹੈ, ਠੀਕ ਹੈ, ਠੀਕ।
ਹਾਂਜੀ ਵੀਰ, ਹਾਂਜੀ, ਚੌਥਾ ਸੂਆ ਸੂਈ ਹੈ, ਝੂਠ ਨਹੀਂ ਮਾਰਨਾ ਆਪਾਂ।
ਸੂਆ ਚੌਥਾ। ਠੀਕ ਹੈ। ਥਣਾ ਥਣਾ ਲੋਕ ਕੇ ਜਿਵੇਂ ਹਜੇ ਬਣੀ ਬੁਣੀ ਨਹੀਂ।
ਹਾਂ, ਕੈ ਠੰਡੀ, ਹਾਂ ਠੰਡੀ ਧੀਰੀ ਐ, ਜਿਸ ਤਰ੍ਹਾਂ ਮਰਜ਼ੀ ਭਲਾ ਬੈਠਾ ਰਹੇ ਥੱਲੇ ਕਰਮਾਂ ਵਾਲੀ ਦੇ।
ਠੀਕ ਹੈ ਵੀਰੇ, ਠੀਕ ਆ।
ਹਾਂਜੀ, ਬਹੁਤ ਠੰਡੀ ਧੀਰੀ ਹੈ।
ਤੇ ਇਹਨੂੰ ਤੋਰੀ ਖੋਲ ਕੇ ਐ ਨਹੀਂ ਤੋਰ ਲਾ ਮੱਝ ਵੱਲ ਨੂੰ ਭਾਵੇਂ। ਤੋਰ ਕਰ ਲਓ ਸੱਜਣੋ ਚੈੱਕ। ਚੌਥਾ ਸੂਆ ਸੁੰਦੀ ਬਰੀਡ ਵਾਲੀ ਆ ਗਾਂ ਬਾਈ ਕੋਲੇ। ਮੋੜ ਲਿਆ ਵੀਰੇ।
ਆ ਵੇਖੋ ਗੋਪੀ ਵੇਖੋ।
ਲੈ ਚੱਲ। ਇਹਦਾ ਕੀ ਰੇਟ ਰਹੂਗਾ ਵੀਰੇ ਗਊ ਦਾ?
ਹਾਂਜੀ,
ਇਹਦਾ ਰੇਟ ਕੀ ਕਰਾਂਗੇ ਆਪਾਂ?
ਮੁੱਲ ਤੇ ਦਾ ਪੰਤਾਲੀ ਕਰਦੇ ਆ।
ਠੀਕ ਆ।
ਹਾਂ ਨਾ, ਬਤਾਲੀ ਹਜ਼ਾਰ ਦੀ ਦੇ ਦਾਂਗੇ ਦੇ ਲੈ ਕਰਕੇ, ਹੋਰ ਵੀਰ ਦਾ ਮਾਨ ਤਾਨ ਕਰ ਦਾਂਗੇ ਜਿਹੜਾ ਆਊਗਾ।
ਬਿਆਲੀ ਹਜ਼ਾਰ ਚੋਂ ਮਾਨਤਾਨ ਕਰ ਦਿਆਂਗੇ।
ਹਾਂਜੀ।
ਠੀਕ ਆ। ਝੋਟੀ ਕਰੀ ਪਰੇ ਨੂੰ। ਸੱਜਣੋ, ਲੇਵੇ ਭਰੇ ਚ ਵੀ ਵਿਖਾਈ ਆ ਤੁਹਾਨੂੰ ਤੇ ਹੁਣ ਲੇਵਾ ਝਾੜ ਗਈ ਆ ਕਰਮਾਂ ਵਾਲੀ। ਚੈੱਕ ਕਰ ਲਓ, ਦੋ ਕੁ ਘੰਟੇ ਚਵਾਈ ਲੇਟ ਹੋਈ ਆ। ਰਾਤ ਕਿੰਨੇ ਕੁ ਵਜੇ ਚਵਾਈ ਕੀਤੀ ਸੀ ਵੀਰੇ?
ਰਾਤ ਦੀ ਕੀਤੀ ਸੀ ਅੱਠ ਵਜੇ ਚਵਾਈ।
ਹੈਂ?
ਅੱਠ ਵਜੇ ਤੋਂ ਮੀਂਹ ਆ ਗਿਆ, ਹੁਣ ਬਾਅਦ ਚ ਕੀਤੀ।
ਠੀਕ ਆ।
ਹਾਂਜੀ,
ਇੱਕ ਇੱਕ ਅੱਠ ਚੋਂ ਮਾਨਤਾਨ ਹੋਣਾ ਹਨਾ।
ਰਾਤ ਵਿੱਚ ਚਵਾਈ ਲੇਟ ਹੀ ਕੀਤੀ ਸੀ। ਹਾਂਜੀ।
ਠੀਕ ਹੈ ਵੀਰੇ, ਠੀਕ ਹੈ। ਲਓ ਵੀ ਸੱਜਣੋ, ਇਹ ਤੁਹਾਨੂੰ ਦੋ ਐਨੀਮਲ ਜਿਹੜੇ ਫੋਰ ਸੇਲ ਵਿਕਾਊ ਆਪਾਂ ਵਿਖਾਤੇ ਆ ਪਿੰਡ ਭੂਰੇ ਕਰੀਮ। ਧੰਨਵਾਦ ਆ ਸੱਜਣੋ, ਤੁਸੀਂ ਵੀਡੀਓ ਨੂੰ ਜਿਹੜਾ ਐਂਡ ਤੱਕ ਵੇਖਿਆ ਤੇ ਮਿਲਦੇ ਹਾਂ ਆਪਾਂ ਕੋਈ ਜਲਦ ਨਵੀਂ ਵੀਡੀਓ ਕਿਸੇ ਨਵੀਂ ਅਪਡੇਟ ਨਾਲ।